ਨੀਚੇ ਤਾਂ ਆਪਾਂ ਪੌੜੀ ਦੇ ਪਾਉਣੇ ਹੁੰਨੇ ਆਗੇ ਪਲਾਈ। ਆਹ ਜਿਹੜਾ ਸਟੈਪ ਹੈ ਜਿੱਥੇ ਆਪਣਾ ਪੈਰ ਧਰਦੇ ਆ, ਇਹ ਜਗ੍ਹਾ ਤੇ ਤਾਂ ਆਪਾਂ ਪਲਾਈ ਪਾਉਣੇ ਆ। ਆਹ ਸਾਈਡ ਵਾਲੀ ਜਿਹੜੀ ਰਹਿੰਦੀ ਹੈ, ਇਹ ਰਹਿੰਦੀ ਹੈ ਲਿਪਣ ਵਾਲੀ। ਤੇ ਬਾਕੀ ਜਿਹੜਾ ਆਹ ਆਪਣੀ ਸਲੈਬ ਦਾ ਮੱਥਾ ਹੈ ਸਾਰਾ ਇੱਥੋਂ ਤੱਕ ਆ ਐਲ ਟਾਈਪ, ਇੱਥੇ ਚਿਣਾਈ ਲਾਉਣ ਵਾਲੀ ਰਹਿੰਦੀ, ਇੱਥੇ ਲਾਵਾਂਗੇ ਤਿੰਨ ਤਿੰਨ ਕਰਾ ਦੇ। ਅੱਜ ਆਪਾਂ ਕੋਠੀ ਦੇ ਵਿੱਚ ਇੱਕ ਬਾਥਰੂਮ ਰਹਿੰਦਾ ਸੀ ਪਰਲੀ ਸਾਈਡ, ਉਹਦਾ ਵੀ ਦੱਸਦੇ ਆਂ ਵੀ ਕਿਉਂ ਰਹਿੰਦਾ ਸੀ ਉਹ, ਤੇ ਵੀ ਨਾਲ ਦੀ ਨਾਲ ਨਾ ਕਰਿਆ, ਤੇ ਉਹ ਕਰ ਰਹੇ ਆਂਗੇ। ਤੇ ਉਹਦੇ ਵਿੱਚ ਇੱਕ ਦੋ ਪ੍ਰੋਸੈਸ ਨਵੇਂ ਕਰੇ ਹੈਗੇ, ਉਹ ਦੱਸਾਂਗੇ ਤੁਹਾਨੂੰ। ਆਪਣੀ ਵੀਡੀਓ ਨਾਲ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਾਹਰੋਂ ਬਾਹਰੋਂ ਕੋਠੀ ਸਾਰੀ ਮੁਕੰਮਲ ਕਰਤੀ ਸੀ, ਤੁਸੀਂ ਦੇਖ ਸਕਦੇ ਹੋਗੇ। ਅੱਜ ਥੋੜ੍ਹੀ ਜਿਹੀ ਧੁੰਦ ਤਾਂ ਹੈਗੀ ਹੈ, ਧੁੱਪ ਨਹੀਂ ਨਿਕਲੀ, ਤਾਂ ਕਰਕੇ ਵਿਊ ਤਾਂ ਥੋੜ੍ਹਾ ਜਿਹਾ ਘੱਟ ਬਣਦਾ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਚੰਗਾ ਲੱਗਿਆ, ਤੇ ਆਪਣੇ ਚੈਨਲ ਨੂੰ ਜੇ ਕਿਸੇ ਨੇ ਨਹੀਂ ਸਬਸਕ੍ਰਾਈਬ ਕਰਿਆ, ਵੀਡੀਓ ਤੁਸੀਂ ਦੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਤੁਹਾਨੂੰ ਦਿਖਾਉਣੇ ਅੱਗੇ ਕੰਮ। ਹਾਂਜੀ, ਜਿਹੜਾ ਆਪਾਂ ਬਾਥਰੂਮ ਕਰ ਰਹੇ ਹਾਂ ਉਹ ਲੌਬੀ ਦੇ ਨਾਲ ਵੀ ਅਟੈਚ ਹੈ, ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾ ਦਈਏ ਵੀ ਬਾਥਰੂਮ ਨਾਲ ਵੀ ਅਟੈਚ ਹੈ। ਇਹ ਛੱਡਿਆ ਕਿਉਂ ਸੀ? ਇਹਦੇ ਵਿੱਚ ਥੋੜ੍ਹੀ ਜਿਹੀ ਰੀਜ਼ਨ ਸੀਗਾ, ਸਲਾਹ ਕਰਨੀ ਸੀ ਵੀ ਨਕਸ਼ੇ ਵਾਲੇ ਨੇ ਥੋੜ੍ਹਾ ਜਿਹਾ ਹੋਰੋਂ ਦਿੱਤਾ ਸੀ ਤੇ ਆਪਾਂ ਹੁਣ ਹੋਰੋਂ ਕਰ ਰਹੇ ਹਾਂ ਥੋੜ੍ਹਾ ਜਿਹਾ, ਕਿਉਂਕਿ ਇਹਦਾ ਜਿਹੜਾ ਰੋਸ਼ਨਦਾਨ ਹੈ ਉਹ ਇੱਧਰ ਲੱਗਿਆ ਹੋਇਆ ਸੀ। ਹੁਣ ਆਪਾਂ ਇਹ ਆਹ ਕੰਧ ਦੇ ਵਿੱਚ ਲਾਤਾ, ਇਹਦੀ ਆਪਾਂ ਇੱਥੇ ਸਲੈਬ ਪਾਵਾਂਗੇ ਉਹ ਲੈਂਟਰ ਲੈਵਲ ਤੇ। ਸਲੈਬ ਪਾਉਣ ਕਰਕੇ ਇਹ ਤਾਂ ਕਰਕੇ ਛੱਡਿਆ ਸੀਗਾ। ਹੁਣ ਆਪਾਂ ਉੱਧਰੋਂ ਬਾਥਰੂਮ ਕਲੀਅਰ ਕਰ ਦਿਆਂਗੇ, ਇਹਦਾ ਢੂਲਾ ਢਾਲਾ ਲਿਆ ਕੇ ਬਾਅਦ ਚ ਪਾਵਾਂਗੇ ਸਲੈਬ। ਬਾਕੀ ਬਿਜਲੀ ਦਾ ਜਿਹੜਾ ਕੰਮ ਰਹਿੰਦਾ ਉਹ ਹੋ ਜਾਊਗਾ। ਤੇ ਉਤਲੇ ਪਾਸੇ ਪੜਛੱਤੀ ਟਾਈਪ ਰਹਿ ਜੂ, ਨਾਲੇ ਕੋਈ ਸਮਾਨ ਅੱਧ ਤੋਂ ਇੱਧਰ ਇੱਧਰ ਟਿਕ ਜਾ ਕਰੂ, ਬਾਕੀ ਉੱਥੇ ਐਡਜਸਟ ਫੈਨ ਲੱਗ ਜੂਗਾ। ਤੇ ਬਾਥਰੂਮ ਲਗਭਗ ਆਪਣਾ ਉੱਪਰੋਂ ਉੱਪਰੋਂ ਹੋ ਗਿਆ। ਤੇ ਨੀਚੋਂ ਇਹ 7 ਕੁ ਫੁੱਟ ਆਪਾਂ ਕੱਚਾ ਕਰਦੇ ਹੁੰਨੇ ਆ ਵੀ 7, 7.5 ਤੱਕ, ਤੇ 8 ਫੁੱਟ ਟਾਇਲ ਅੱਜ ਕੱਲ੍ਹ ਲੱਗ ਜਾਂਦੀ ਹੈ। ਤੇ ਬਾਕੀ ਕੰਮ ਆਪਣਾ ਲਗਭਗ ਕਲੀਅਰ ਹੈਗਾ, ਕੱਲਾ ਇੱਧਰਲੀ ਸਾਈਡ ਆਪਣਾ ਜਿਹੜਾ ਰਸੋਈ ਦੇ ਬਾਹਰਲੇ ਪਾਸੇ ਚੌਂਕਾ ਹੈ, ਉਹ ਰਹਿ ਚੁੱਕਿਆ ਹੈਗਾ। ਉਹਨੂੰ ਆਪਾਂ ਉੱਪਰ ਇਹਦੇ ਗੋਲਾ ਬਣਨਾ ਹੈਗਾ, ਉਹ ਆਪਾਂ ਢੂਲਾ ਇਕੱਠਾ ਹੀ ਲਿਆਵਾਂਗੇ, ਨਾਲੇ ਆਹ ਸਲੈਬ ਦਾ ਢੂਲਾ ਆਪਣਾ ਇਕੱਠਾ ਲਿਆਵਾਂਗੇ। ਇੱਧਰ ਸਿੰਕ ਆ ਜਾਊਗਾ ਤੇ ਬਾਕੀ ਸਲੈਬ ਸਾਰੀ ਪੱਧਰ ਪੈਣੀ ਹੈਗੀ। ਬਾਕੀ ਅੱਜ ਦਾ ਆਪਾਂ ਨੂੰ ਸਾਰਾ ਦਿਨ ਲਗਭਗ ਇੱਧਰ ਹੀ ਲੱਗ ਜਾਣਾ, ਕਿਉਂਕਿ ਉਹ ਬਾਥਰੂਮ ਕਰਕੇ ਉਸ ਤੋਂ ਬਾਅਦ ਆਪਣੀ ਆਹ ਪੌੜੀ ਹੈ ਜਿਹੜੀ, ਨੀਚੇ ਤਾਂ ਆਪਾਂ ਪੌੜੀ ਦੇ ਪਾਉਣੇ ਹੁੰਨੇ ਆਗੇ ਪਲਾਈ। ਆਹ ਜਿਹੜਾ ਸਟੈਪ ਹੈ ਜਿੱਥੇ ਆਪਣਾ ਪੈਰ ਧਰਦੇ ਆ, ਇਹ ਜਗ੍ਹਾ ਤੇ ਤਾਂ ਆਪਾਂ ਪਲਾਈ ਪਾਉਣੇ ਆ। ਆਹ ਸਾਈਡ ਵਾਲੀ ਜਿਹੜੀ ਰਹਿੰਦੀ ਹੈ, ਇਹ ਰਹਿੰਦੀ ਹੈ ਲਿਪਣ ਵਾਲੀ। ਤੇ ਬਾਕੀ ਜਿਹੜਾ ਆਹ ਆਪਣੀ ਸਲੈਬ ਦਾ ਮੱਥਾ ਹੈ ਸਾਰਾ ਇੱਥੋਂ ਤੱਕ ਆ ਐਲ ਟਾਈਪ, ਇੱਥੇ ਚਿਣਾਈ ਲਾਉਣ ਵਾਲੀ ਰਹਿੰਦੀ, ਇੱਥੇ ਲਾਵਾਂਗੇ ਤਿੰਨ ਤਿੰਨ ਕਰਾ ਦੇ। ਤੇ ਇਹਨੂੰ ਕਰ ਦਿਆਂਗੇ ਨਾਲ ਦੀ ਨਾਲ ਪਲਸਤਰ, ਤੇ ਇੱਧਰੋਂ ਨਾਲ ਦੀ ਨਾਲ ਆਪਣੀ ਪੌੜੀ ਪਲਸਤਰ ਹੁੰਦੀ ਹੋ ਜੂ। ਇੰਨਾ ਕੁ ਕੰਮ ਜਿਹੜਾ ਇਹ ਰਹਿੰਦਾ, ਇੱਥੋਂ ਕਲੀਅਰ ਹੋ ਜੇ, ਫਿਰ ਆਪਾਂ ਉੱਧਰਲੇ ਬਾਹਰਲੇ ਪਾਸੇ ਉੱਧਰ ਪਸ਼ੂਆਂ ਵਾਲੇ ਬਰਾਂਡੇ ਜਾਵਾਂਗੇ, ਉਹਦਾ ਪਲਸਤਰ ਕਰਨਾ ਹੈਗਾ, ਡਾਟਾਂ ਕਰਾਂਗੇ। ਬਣੇ ਰਹੋ ਵੀਡੀਓ ਨਾਲ।
ਬਾਥਰੂਮ ਕਰਨ ਤੋਂ ਬਾਅਦ ਆਪਾਂ ਆਹ ਉੱਪਰ ਰਦੇ ਲਾਉਣ ਲੱਗ ਗਏ ਸੀ ਤੇ ਇੰਨੇ ਕੱਡੇ ਚੌਂਕੀ ਤੱਕ ਆਪਾਂ ਨੀਚੇ ਤੋਂ ਕਰਵਾਤੇ। ਇਹ ਕੱਲਾ ਮੱਥਾ ਮੱਥਾ ਕਰਨ ਦੀ ਲੋੜ ਹੁੰਦੀ ਹੈ, ਪਹਿਲਾਂ ਵੀ ਤੁਹਾਨੂੰ ਇਹ ਗੱਲ ਦੱਸੀ ਆ। ਤੇ ਜਿਹੜਾ ਉੱਪਰ ਹੈ ਆਪਣੇ ਸਟੈਪ ਦੀ ਜਗ੍ਹਾ ਛੱਡਤੀ ਵੀ ਜਿੱਥੇ ਵੀ ਆ ਗਿਆ ਆਪਣਾ ਉੱਥੇ ਆ ਜਾਊਗਾ। ਤੇ ਇਹ ਉਸ ਤਰ੍ਹਾਂ ਦੇ ਜਿਹੜੇ ਉਸ ਹਿਸਾਬ ਤੇ ਲਾਏ ਆ ਵੀ ਜਿਹੜੀ ਆਪਣੀ ਇੱਧਰੋਂ ਫਰਸ਼ ਹੈਗੀ, ਲਗਭਗ ਵੀ ਟਾਇਲ ਉੱਪਰ ਦੀ ਲੰਘ ਜੇ, ਚਾਂਸ ਤਾਂ ਹੈਗਾ ਵੀ ਲੰਘ ਜੇ, ਜੇ ਵੀ ਇੱਥੇ ਬਾਰਡਰ ਜਾਂ ਨਾ ਬਣੇ, ਕਿਉਂਕਿ ਗ੍ਰੇਨਾਈਟ ਦਾ ਥੋੜਾ ਜਿਹਾ ਵਧਾ ਕੇ ਤੇ ਉਹ ਡਿਜ਼ਾਈਨ ਬਣਵਾਵਾਂਗੇ ਆਪਾਂ, ਜਿੱਥੇ ਤੱਕ ਉਮੀਦ ਹੈ। ਜੇ ਕਈ ਵਾਰੀ ਉੱਚਾ ਉੱਚਾ ਹੋਇਆ ਤਾਂ ਚਲੋ ਕਟਰ ਕੁੱਟਰ ਮਾਰ ਲਾਂਗੇ, ਤਾਂ ਨਹੀਂ। ਤੇ ਵੈਸੇ ਮੇਰੇ ਖਿਆਲ 'ਚ ਕਹਿੰਦਾ ਵੀ ਇੱਥੋਂ ਦੀ ਟਾਇਲ ਲੰਘ ਜੂਗੀ, ਕਿਉਂਕਿ ਆਹ ਬੀਮ ਕਾਫੀ ਉੱਚਾ, ਬੀਮ ਤੋਂ ਇੱਕ ਰਦਾ ਹੀ ਟੱਪਦਾ ਹੈਗਾ। ਤੇ ਕਿਵੇਂ ਲੱਗਦਾ ਕੰਮ ਧੰਦਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰੇ ਆਪਾਂ ਬਸ ਆਹ ਰਹਿੰਦਾ ਇੱਧਰੋਂ ਲਿਪਾ ਪੋਚੀ ਤੇ ਨੀਚੇ ਜਿਹੜੀਆਂ ਆਪਣੇ 10 ਕੁ ਸਟੈਪ ਇਹ ਰਹਿੰਦੇ ਹੈਗੇ ਪਲਸਤਰ ਕਰਨ ਵਾਲੇ, ਤੇ ਉਸ ਤੋਂ ਬਾਅਦ ਆਪਣਾ ਕੋਠੀ ਚੋਂ ਕੰਮ ਕਲੀਅਰ ਹੋ ਜਾਊਗਾ, ਇਕੱਲੇ ਉਹ ਵਿਦਆਊਟ ਬਰਾਂਡੇ ਤੋਂ ਬਿਨਾਂ, ਬਾਕੀ ਸਾਰਾ ਓਕੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।